ਗੱਲਬਾਤ ਸਾਡੇ ਮੁੰਡੇ ਨੇ ਕੋਰਟ ਮੈਰਿਜ ਕਰਾਈ ਆ ਤੇ ਸਾਨੂੰ ਇਹ ਧਮਕੀਆਂ ਬੜੇ ਦਿੰਦੇ ਹੈਗੇ, ਜਿੱਥੇ ਜੀ ਕਰਦਾ ਉਹਨੂੰ ਧਮਕੀਆਂ ਨੂੰ ਦਿੰਦੇ ਹੈਗੇ। ਬੜੀ ਸਾਡੇ ਨਾਲ ਕਰਨ ਡਏ ਆ, ਬਹੁਤ ਬੇਅਦਬੀ ਸਾਡੇ ਨਾਲ ਕਰਨ ਡਏ ਹੈਗੇ ਤੇ ਕਹਿ ਨਹੀਂ ਸਕਦੇ ਆਪਾਂ, ਤਾਂ ਸਾਨੂੰ ਇਨਸਾਫ ਦਾ ਸਾਨੂੰ ਚਾਹੀਦਾ ਵਾ।
ਕਿੰਨਾ ਚਿਰ ਹੋ ਗਿਆ ਤੁਹਾਡੇ ਮੁੰਡੇ ਨੇ ਕੋਰਟ ਮੈਰਿਜ?
ਡੇਢ ਸਾਲ, ਡੇਢ ਸਾਲ ਹੋ ਗਿਆ।
ਡੇਢ ਸਾਲ ਤੋਂ ਲਗਾਤਾਰ ਤੰਗ ਕਰ ਰਹੇ?
ਹਾਂਜੀ, ਲਗਾਤਾਰ ਹੀ, ਹਾਂਜੀ, ਜਿੱਥੇ ਜੀ ਕਰਦਾ ਸਾਡੇ ਬੱਚੇ ਸਾਡੇ ਨੂੰ ਘੇਰ ਲੈਂਦੇ ਆ। ਸਾਨੂੰ ਇਨਸਾਫ ਨੂੰ ਚਾਹੀਦੀ ਆ।
ਤੇ ਰਾਤੀ ਕੀ ਹੋਇਆ ਜੀ?
ਰਾਤੀ ਇਹ ਝਗੜਾ ਵੀ ਆਪਣਾ ਜਦੋਂ ਕੁੱਟ ਮਾਰਨਾ ਕੀਤੀ, ਬਹੁਤ ਰੈਟੇ ਚਲਾਏ ਆ, ਸਾਡੇ ਬੱਚੇ ਨੇ ਛੋਟੇ ਜਿਹੇ ਨੂੰ ਸਾਡੇ ਸੱਟ ਲੱਗ ਗਈ ਹੈਗੀ ਤੇ ਬਹੁਤ ਵਿਚਾਰਾ ਸੀਰੀਅਸ ਹੈਗਾ।
ਹੁਣ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਅਸੀਂ ਇਹੋ ਕਰਦੇ ਵੀ ਸਾਨੂੰ ਇਨਸਾਫ ਨੂੰ ਮਿਲਣਾ ਚਾਹੀਦਾ, ਸਾਡੀ ਮੰਗ ਇਹੋ ਹੀ ਆ।
ਮੰਗ ਕੀ ਕਰਦੇ ਹੋ?
ਕੀ ਜੀ ਹਰ ਹਲ ਵਾਲਮੀਕੀ ਜੀ। ਮੇਰਾ ਨਾਮ ਜੀ ਕੁਲਦੀਪ ਸਿੰਘ ਰੋਸ਼ੀ, ਪਿੰਡ ਲੱਦੜ ਤੋਂ ਆ ਜੀ। ਤੇ ਮੇਰਾ ਜੋ ਮੈਟਰ ਹੈਗਾ ਸੀ, ਮੈਂ ਪਹਿਲਾਂ ਡੇਢ ਸਾਲ ਪਹਿਲਾਂ ਆਪਣੀ ਕੋਰਟ ਮੈਰਿਜ ਕਰਵਾਈ ਸੀ ਤੇ ਉਸ ਦੇ ਰੰਜਿਸ਼ ਰੰਜਿਸ਼ ਦੇ ਵਿੱਚ ਮੇਰੇ ਫੈਮਿਲੀ ਨੂੰ, ਪਰਿਵਾਰ ਨੂੰ, ਮੇਰੇ ਭਤੀਜਿਆਂ ਨੂੰ ਤੇ ਸਾਰੇ ਪਰਿਵਾਰ ਨੂੰ ਤੰਗ ਕਰਦੇ ਸੀ। ਤੇ ਜਿੱਥੇ ਰਾਹ ਚ ਆਉਂਦੇ ਜਾਂਦੇ, ਜਿੱਦਾਂ ਮੇਰੀ ਵਾਈਫ ਸੀ, ਉਹਨਾਂ ਦੀ ਪਰਿਵਾਰ ਤੇ ਉਹਨਾਂ ਦੇ ਪਰਿਵਾਰ ਜਿਹੜਾ ਸੀ ਮੇਰੇ ਪ- ਚਾਚੇ ਤਾਇਆਂ ਦੇ ਬੇਟਿਆਂ ਨੂੰ, ਭਤੀਜਿਆਂ ਨੂੰ ਰਾਹ ਚ ਆਉਂਦਿਆਂ ਜਾਂਦਿਆਂ ਜਿੱਥੇ ਮਰਜ਼ੀ ਕੁੱਟ ਦਿੰਦੇ ਸੀ, ਸੱਟਾਂ ਲਾ ਦਿੰਦੇ ਸੀ।
ਅੱਛਾ ਜੀ,
ਤੇ ਆਪਾਂ ਪਹਿਲਾਂ ਕੋਈ ਕਾਰਵਾਈ ਨਹੀਂ ਸੀ ਕੀਤੀ। ਤੇ ਹੁਣ ਉਹਨਾਂ ਨੇ ਕੀ ਕੀਤਾ, ਇੱਕ ਇੱਕੀ ਤਰੀਕ ਨੂੰ ਪਹਿਲਾਂ ਸ਼ਾਮੀ ਛੇ ਵਜੇ ਜਾ ਕੇ ਚਾਚਾ ਜੀ ਦੇ ਘਰ ਜਾ ਕੇ ਉਹਨਾਂ ਨੂੰ ਕੁੱਟ ਕੇ ਆਏ, ਭੂਆ ਜੀ ਦੇ ਬੇਟੇ ਨੂੰ ਕੁੱਟ ਕੇ ਆਏ। ਉਸ ਤੋਂ ਬਾਅਦ ਰਾਤ ਨਾਲ ਇੱਕ ਡੇਢ ਵਜੇ ਆਪਣਾ ਕੁਛ ਬਾਹਰੋਂ ਮੁੰਡੇ ਸੱਦੇ, ਕੋਈ ਪੰਜੀ ਤੀਹ ਮੁੰਡੇ ਸੀ, ਤੇ ਜਿੰਨਾ ਰਾਤ ਸੁੱਤੇ ਪਏ ਉਹਨਾਂ ਦੇ ਘਰ ਜਾ ਕੇ ਇੱਟਾਂ ਰੋੜੇ ਚਲਾਏ, ਦਾਤਰ ਕਿਰਪਾਨਾਂ ਲੈ ਕੇ ਘਰ ਗਏ। ਤੇ ਜਿਸ ਦੇ ਵਿੱਚ ਇੱਕ ਛੋਟਾ ਬੱਚਾ ਸਾਡਾ ਛੇ ਸਾਲ ਦਾ ਦੋਹਤਾ ਸਾਡੇ ਘਰ ਆਇਆ ਸੀ ਰਹਿਣ ਵਾਸਤੇ, ਤੇ ਉਸ ਬੱਚੇ ਦੇ ਸਿਰ ਦੇ ਵਿੱਚ ਇੱਟ ਵੱਜੀ ਆ ਤੇ ਇੱਟ 'ਚ ਬਹੁਤ ਜ਼ਿਆਦਾ ਡੂੰਘੀ ਸੱਟ ਲੱਗ ਗਈ ਆ ਜੀ। ਤੇ ਸਿਵਲ ਹਸਪਤਾਲ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਪ੍ਰਾਈਵੇਟ ਦਾਖਲ ਕਰਾ ਦਿਓ, ਇਹਦੀ ਜਾਨ ਨੂੰ ਖਤਰਾ ਬੱਚੇ ਦੇ ਨੂੰ।
ਕਿੰਨੀ ਤਰੀਕ ਦਾ?
ਇੱਕੀ ਤਰੀ- ਇੱਕੀ ਤਰੀਕ ਨੂੰ ਰਾਤ ਡੇਢ ਵਜੇ ਦੀ ਗੱਲ ਹੈ, ਰਾਤ ਡੇਢ ਵਜੇ।
ਤੇ ਹੋਰ ਕਿਸੇ ਜ਼ਖਮੀ ਹੋਇਆ ਕੋਈ?
ਅ, ਹੋਰ ਇੱਕ ਹੈਗੀ ਸੀ ਬੱਚਾ, ਉਹਦੇ ਆਪਾਂ ਮੈਡੀਕਲ ਰਿਪੋਰਟ ਨਹੀਂ ਕਰਵਾਈ, ਤੇ ਪੈਰ ਤੇ ਇੱਟ ਦੇ ਵ- ਇੱਟ ਵੱਜੀ ਸੀ।
ਜਦੋਂ ਹਮਲਾ ਕੀਤਾ ਘਰ ਕੌਣ ਕੌਣ?
ਅ, ਕੋ- ਚਾਚਾ ਜੀ ਹੀ। ਅ, ਰਾਤ ਦੀ ਗੱਲ ਕਿ ਜਾਂ ਦਿਨ ਦੀ ਜਿਹੜੀ?
ਜਦੋਂ ਰਾਤ ਦਾ ਝਗੜਾ ਹੋਇਆ?
ਰਾਤ ਦੀ ਮੇਰੇ ਤਾ- ਤਾਇਆ ਜੀ ਦਾ ਬੇਟਾ ਸੀ, ਉਹਨਾਂ ਦੇ ਬੱਚੇ ਸੀ ਤੇ ਉਹਨਾਂ ਦੀ ਮਿਸਿਸ ਜੀ ਤੇ ਸਾਡੀ ਜਿਹੜੀ ਭੈਣ ਸੀ ਉਹ ਵੀ ਆਈ ਸੀ, ਛੋਟਾ ਬੱਚਾ ਸੀ ਤੇ ਸੁੱਤੇ ਪਏ ਸੀ। ਸੁੱਤੇ ਪਏ ਇਹਨਾਂ ਨੇ ਜਦੋਂ ਵੇਖਿਆ ਕਿ ਘਰ ਸਾਰੇ ਸੌਂ ਗਏ ਆ, ਇਹਨਾਂ ਨੇ ਉੱਪਰੋਂ ਕੋਠੇ ਤੇ ਆਪਣੇ ਸਾਹਮਣੇ ਲਾਗੇ ਜਾ ਕੇ ਤੇ ਇੱਕ ਕੋਠਿਆਂ ਦੇ ਉੱਤੇ ਚੜ੍ਹ ਕੇ ਲਾਗੇ ਇਹਨਾਂ ਨੇ ਹਮਲਾ ਬੋਲਤਾ ਉਹਨਾਂ ਦੇ ਸੁੱਤੇ ਪਿਆਂ ਦੇ।
ਕਿੰਨੇ ਜਾਣੇ ਸੀ?
ਇਹ ਵੀਹ ਪੱਚੀ ਬੰਦੇ ਸੀ ਸਾਰੇ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ ਜੀ ਤੇ ਐਸਐਚਓ ਕਰਮਪਾਲ ਸਿੰਘ ਜੀ ਸਾਨੂੰ ਵਿਸ਼ਵਾਸ ਦਿਵਾਇਆ ਜੀ ਵੀ ਆਪਾਂ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ।
ਅਗਰ ਨਾ ਮੈਟਰ ਹੱਲ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੈਗਾ?
ਅਗਲਾ ਆਪਾਂ ਨੇ ਜੀ ਧਰਨਾ ਲਾਵਾਂਗੇ ਜੀ, ਮਜਬੂਰਨ ਸਾਨੂੰ ਫਿਰ ਰੋਡਾਂ ਤੇ ਉਤਰਨਾ ਪਵੇਗਾ ਜੀ।
ਸੋ ਨਿਰਭੈ।
ਕੀ ਜੈ। ਵਾਲਮੀਕੀ ਸ਼ਕਤੀ ਅਮਰ ਹੈ। ਵਾਲਮੀਕੀ ਸ਼ਕਤੀ ਅਮਰ ਹੈ। ਵਾਲਮੀਕੀ ਸ਼ਕਤੀ ਅਮਰ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਜੋ ਮਜੀਠੇ ਥਾਣੇ ਵਿੱਚ ਪਿੰਡ ਲੁੱਦੜ ਵਿੱਚ ਜੋ ਰਾਤ ਇੱਕ ਦੋ ਦੇ ਵਿੱਚ ਕਰੀਬ ਝਗੜਾ ਹੋਇਆ ਸੀ, ਰਾਤ ਛੋਟੇ ਬੱਚੇ ਦੇ ਜਿਹੜੀ ਸਿਰ ਵਿੱਚ ਇੱਟ ਮਾਰ ਕੇ ਜੋ ਬੱਚਾ ਸੀਰੀਅਸ ਆ, ਅੱਜ ਉਹਦੇ ਮੈਟਰ ਵਿੱਚ ਅਸੀਂ ਮਜੀਠੇ ਥਾਣੇ ਮਾਨਯੋਗ ਐਸਐਚਓ ਸਾਹਿਬ ਨੂੰ ਮਿਲੇ ਆ, ਸਰਦਾਰ ਕਰਮਪਾਲਜੀਤ ਸਿੰਘ ਜੀ। ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਕਿ ਬਾਬਾ ਜੀ, ਅਸੀਂ ਹੁਣੇ ਜਿਹੜੇ ਬੰਦੇ ਉਹਨਾਂ ਨੂੰ ਲਿਆ ਕੇ ਅੰਦਰ ਸੁੱਟਦੇ ਹਾਂ ਤੇ ਜੋ ਬਣਦੀ ਕਾਰਵਾਈ ਕਾਨੂੰਨੀ ਉਹਨਾਂ ਤੇ ਕੀਤੀ ਜਾਊਗੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਝਗੜਾ ਕੀ ਸੀਗਾ, ਕਿੱਥੇ ਹੋਇਆ ਤੇ ਕਿੰਨੀ ਕਦੋਂ ਹੋਇਆ?
ਝਗੜਾ ਕੀ ਕਾਰਨ ਸੀ?
ਇਹ ਰਾਤ ਕਰੀਬ ਕੋਈ ਇੱਕ ਜਾਂ ਦੋ ਵਜੇ ਦੇ ਜਾ ਕੇ ਘਰ ਜਾ ਕੇ ਉਹਨਾਂ ਦੇ ਜਿਹੜੀ ਐਂਟੀ ਪਾਰਟੀ ਆ, ਬੱਚੇ ਦੇ ਮਾਂ ਪਿਓ ਦੇ ਉਹਨਾਂ ਦੇ ਗਲ ਪਏ ਨੇ ਤੇ ਜਿਸ ਵਿੱਚ ਜਿਹੜੀ ਇੱਟ ਹੈ ਜਿਹੜੀ ਉਹ ਬੱਚੇ ਦੇ ਸਿਰ ਵਿੱਚ ਵੱਜ ਗਈ ਆ ਤੇ ਜਿਹੜਾ ਬੱਚਾ ਹਸਪੀਟਲ ਵਾਲਿਆਂ ਨੇ, ਜਿਹੜਾ ਸਰਕਾਰੀ ਸਿਵਲ ਵਾਲਿਆਂ ਨੇ ਜਵਾਬ ਦਿੱਤਾ ਹੈ ਕਿ ਇਹਨੂੰ ਕਿਸੇ ਪ੍ਰਾਈਵੇਟ ਹਸਪਤਾਲ ਵਿੱਚ ਲੈ ਜਾਓ ਤੇ ਹੁਣ ਜਿਹੜਾ ਬੱਚੇ ਨੂੰ ਉਹ ਆਪਣਾ ਅਮਨਦੀਪ ਹਸਪੀਟਲ ਵਿੱਚ ਜਿਹੜਾ ਕੰਟਰੋਲਮੈਂਟ ਥਾਣੇ ਦੇ ਨਾਲ ਆ, ਉੱਥੇ ਐਡਮਿਟ ਕਰਾਉਣ ਲੱਗਿਆ ਬੱਚੇ ਨੂੰ।
ਬੱਚੇ ਦੀ ਕਿ- ਕਿਸ ਤਰ੍ਹਾਂ ਦੀ ਹਾਲਤ ਹੈਗੀ ਹੈ?
ਬੱਚਾ ਸੀਰੀਅਸ ਹੈ ਜੀ, ਉਹ ਡਾਕਟਰਾਂ ਦਾ ਦੱਸਣ ਦਾ ਕਹਿਣਾ ਕਿ ਬੱਚਾ ਜ਼ਿਆਦਾ ਹੀ ਸੀਰੀਅਸ ਹੈ।
ਕਿੰਨੇ ਬੰਦਿਆਂ ਨੇ ਹਮਲਾ?
ਕੀ ਸਿਰ 'ਚ ਕੀ ਵੱਜਾ ਜੀ ਉਹਦੇ?
ਸਿਰ 'ਚ ਇੱਟ ਵੱਜੀ ਆ ਜੀ।
ਹਮ, ਕਿੰਨੇ ਬੰਦਿਆਂ ਬੰਦਿਆਂ ਨੇ ਹਮਲਾ ਕੀਤਾ?
ਕੋਈ ਤਕਰੀਬ ਅਹ, ਅੱਠਾਂ ਕੇ ਦਸਾਂ ਜਣਿਆਂ ਦਾ ਨਾਂ ਜਿਹੜਾ ਪਰਿਵਾਰ ਨੇ ਲਿਖਾਇਆ ਹੋਇਆ ਜੀ।
ਸਰ, ਕੌਣ ਨੇ ਉਹਨਾਂ ਦੀ ਬੰਦੇ? ਕੀ ਝਗੜਾ ਦਾ ਮੈਟਰ ਕੀ ਸੀ?
ਬੰਦਿਆਂ ਦਾ ਚਲੋ ਝਗੜੇ ਦਾ ਤੇ ਹਾਲੇ ਮੈਨੂੰ ਪਤਾ ਨਹੀਂ ਹੈ ਪੂਰਾ।
ਜੀ ਸਰ, ਕਿਹੜੀ ਕੰਪਲੇਂਟ ਆਈ ਹੈ, ਕੀ ਮੈਟਰ ਕੀ ਹੈ ਜੀ?
ਇਹ ਕੰਪਲੇਂਟ ਪਿੰਡ ਲੁੱਦਰ ਤੋਂ ਮਸੂਲ ਹੋਈ ਆ, ਜਿਹਦੇ ਵਿੱਚ ਮੇਜਰ ਸਿੰਘ ਨੇ ਮਾਰ ਕਰਕੇ ਇਹਦੀ ਜੋ ਬਣਦੀ ਕਾਰਵਾਈ ਆ, ਉਹ ਕੀਤੀ ਜਾ ਰਹੀ ਹੈ।
ਸਰ, ਝਗੜਾ ਦਾ ਕੋਈ ਪਤਾ ਲੱਗਾ ਕਾਰਨ ਕੀ?
ਇਹ ਇਹਨਾਂ ਦਾ ਕੁੜੀ ਮੁੰਡੇ ਦਾ ਸੀ ਕੋਈ ਆ, ਪਿੱਛੇ ਇਹਨਾਂ ਦੇ ਇੱਕ ਕੋਰਟ ਮੈਰਿਜ ਕਰਵਾਈ ਸੀ, ਉਹਦੇ ਰਿਲੇਟਡ ਇਹਨਾਂ ਦੋ ਦੋਵਾਂ ਪਰਿਵਾਰਾਂ ਦੇ ਵਿੱਚ ਖੁੰਦਕਬਾਜ਼ੀ ਹੈ ਜੀ, ਉਹਦੇ ਰਿਲੇਟਡ ਹੀ ਹੈ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਠੀਕ ਹੈ ਜੀ। ਹਾਂ, ਬਿਲਕੁਲ ਮਿਲੇਗਾ।
ਪਰਿਵਾਰ ਨੂੰ ਇਨਸਾਫ ਮਿਲੇਗਾ?
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.